ਸਾਡੇ ਵਾਲਿਆਂ ਨੇ ਸਾਨੂੰ ਐਂ ਸਿਖਾਇਆ ਸੀ ਵੀ ਵਿਮਾਨ ਆਉਣਗੇ ਉੱਤੇ ਨੂੰ, ਸਾਡਾ ਮੂੰਹ ਕਰਾਈ ਰੱਖਿਆ ਸਭ ਦਾ, ਅਕਲ ਨਹੀਂ ਦਿੱਤੀ, ਡੈੱਡ ਕਰਤੇ ਸਾਰੇ। ਐਂ ਕਿਹਾ ਵੀ ਆਪੇ ਹੀ ਹੋ ਜੂ, ਬਾ ਐ ਮੰਤਰ ਪੜ੍ਹੀ ਚੱਲੋ, ਆਪੇ ਹੀ ਸਭ ਕੁਝ ਹੋ ਜੂ। ਐ ਨਹੀਂ, ਇਹ ਇਸੇ ਕਰਕੇ ਗੁਲਾਮ ਸੀ ਭਾਰਤ ਸਦਾ ਤੋਂ, ਇਹ ਸਦੀਆਂ ਤੋਂ ਭਾਰਤ ਗੁਲਾਮ ਇਸ ਕਰਕੇ ਸੀ, ਇੱਥੇ ਰਹਿਣ ਵਾਲੇ ਪੁਰੋਹਿਤਾਂ ਨੇ, ਪੰਡਤਾਂ ਨੇ, ਇੱਥੇ ਦੇ ਰਹਿਣ ਵਾਲੇ ਬਾਬਿਆਂ ਨੇ ਸਮਝਾਇਆ ਹੀ ਇਹ ਸੀ ਵੀ ਮੰਤਰ ਪੜ੍ਹੀ ਜੋ ਲੋਕੀ ਅੰਨ੍ਹੇ ਹੋ ਜਾਣਗੇ, ਫੌਜਾਂ ਭੱਜ ਜਾਣਗੀਆਂ, ਆਪੇ ਹੀ ਅੰਨ੍ਹੇ ਹੋਇਆ ਕੱਖ ਵੀ ਨਹੀਂ। ਏਦਾਂ ਕੁਝ ਨਹੀਂ ਹੁੰਦਾ, ਲੜਨਾ ਪੈਣਾ ਹੈ, ਉਹ ਮੁਕਾਬਲਾ ਕਰਨਾ ਪੈਂਦਾ ਹੈ, ਦਿਮਾਗ ਵਰਤਣਾ ਪੈਂਦਾ, ਪਲੈਨਿੰਗਾਂ ਬਣਾਉਣੀਆਂ ਪੈਂਦੀਆਂ ਨੇ, ਪਲੈਨਿੰਗ ਨਾਲ ਬਣਾਉਣੀ ਪੈਂਦੀ ਹੈ ਭਾਈ, ਐਵੇਂ ਨਹੀਂ ਗੱਲਾਂ ਬਣਦੀਆਂ, ਬੜੇ ਫਾਰਮੂਲੇ ਵਰਤਣੇ ਪੈਂਦੇ ਆ। ਗੁਰੂ ਸਾਹਿਬ ਨੇ ਸਾਨੂੰ ਕਿਹਾ ਦਿਮਾਗ ਵਰਤੋ, ਐਵੇਂ ਨਹੀਂ ਵੀ ਆਊਗਾ ਕੋਈ, ਉਹ ਤੁਸੀਂ ਹੀ ਬਣ ਜਾਓ ਸੂਰਮੇ। ਸਾਡੇ ਵਾਲੇ ਹੁਣ ਵੀ ਨਹੀਂ ਕਹਿੰਦੇ ਬਈ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਪਏ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤਿੱਤਰ ਫੇਰ ਉਡਾਰੀਆਂ। ਪਰ ਆਪ ਬਾਜ ਬਣੋ, ਬਾਜਾਂ ਨੂੰ ਕਿੰਨਾ ਚਿਰ ਉਡੀਕੀ ਜਾਓਗੇ? ਤੁਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਉਨੇ ਹੀ ਪੁੱਤ ਲੱਗਦੇ ਹੋ। ਆਪਾਂ ਸਾਰਿਆਂ ਦੀ ਡਿਊਟੀ ਹੈ ਹੁਣ ਬਾਜ ਬਣਨਾ ਹੈ, ਅਕਲ ਲੈ ਕੇ ਗੁਰੂ ਸਾਹਿਬ ਤੋਂ ਪੁੱਤ ਬਣ ਕੇ ਵਿਖਾਉਣਾ ਹੈ। ਇਸ ਕਰਕੇ ਭਾਈ ਕਾਇਮ ਰਹੋ। ਸਾਡੇ ਨਾ ਉੱਥੇ ਇੱਕ ਵਾਰੀ ਅਸੀਂ ਗੱਲ ਜਾ ਰਹੇ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੱਗਾ ਜਾਣ ਤੇ ਅਰਦਾਸੀਏ ਨੇ ਅਰਦਾਸ ਕੀਤੀ, ਕਹਿੰਦਾ ਸੱਚੇ ਪਾਤਸ਼ਾਹ ਸਰੂਪ ਨਿਜ ਅਸਥਾਨਾਂ ਵੱਲ ਲੈ ਕੇ ਚੱਲੇ ਆ ਤੇ ਰਾਹ ਵਿੱਚ ਵਾਧ ਘਾਟ ਤੋਂ ਬਚਾਉਣ ਵਾਸਤੇ ਸ਼ਹੀਦੀ ਪਹਿਰਾ ਬਖਸ਼ੋ। ਉਹਨੇ ਅਰਦਾਸ ਕੀਤੀ, ਕਹਿੰਦਾ ਰਾਹ ਵਿੱਚ ਵਾਧ ਘਾਟ ਤੋਂ ਬਚਾਉਣ ਲਈ ਸ਼ਹੀਦੀ ਪਹਿਰਾ ਬਖਸ਼ੋ। ਮੈਂ ਕਿਹਾ ਆਪਾਂ ਤੇ ਜਿਉਂਦੇ ਜਿਹੜੇ ਨਾਲ ਚੱਲੇ ਆ ਛੱਡਣ, ਵੀ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਮਹਾਰਾਜ ਛੱਡ ਕੇ ਆਈਏ, ਕਿਰਪਾ ਰੱਖਿਓ, ਜੇ ਲੋੜ ਪੈ ਗਈ ਅਸੀਂ ਸ਼ਹੀਦ ਹੋ ਜਾਈਏ। ਆਖੋ ਸਤਨਾਮ। ਵੀ ਬੇਅਦਬੀ ਨਾ ਹੋਵੇ ਕਿਤੇ ਤੁਹਾਡੀ। ਅਰਦਾਸ ਇਹ ਕਰ ਵੀ ਮਹਾਰਾਜ ਇੰਨੀ ਤਾਕਤ ਦੇ ਦਿਓ ਵੀ ਸਾਡੇ ਤੇ ਕਿਰਪਾ ਕਰ ਦਿਓ, ਜੇ ਲੋੜ ਪੈ ਗਈ ਸਿਰੇ ਪਹੁੰਚਾ ਦਈਏ ਵੀ ਅਸੀਂ ਸ਼ਹੀਦ ਹੋ ਜਾਈਏ। ਆ ਮੈਂ ਕਿਹਾ ਕਿੱਥੋਂ ਸਿੱਖੀ ਫਿਰਦੇ ਹੋ? ਵੀ ਬਸ ਜੀ ਸ਼ਹੀਦੀ ਪਹਿਰਾ, ਵੀ ਤਾਂ ਤੂੰ ਹੀ ਕੁਛ ਨਾ ਕੁਛ ਆਉਣਾ ਹੈ। ਨਾ ਜੀ ਨਾ, ਸਿੰਘਾਂ ਸਾਡਿਆਂ ਨੇ ਕਿਤੇ ਵੀ ਨਹੀਂ ਕਿਹਾ, ਚਮਕੌਰ ਦੀ ਗੜ੍ਹੀ ਚ ਐ ਨਹੀਂ ਕਿਹਾ ਵੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਪਹਿਰੇ ਲਾ ਦਿਓ। ਉਹ ਕਹਿੰਦੇ ਸ਼ਹੀਦ ਹੋਣਾ ਪੈਣਾ। ਹੁਣ ਇੱਥੇ ਪਹਿਰੇ ਕਿਹੜੇ, ਪਹਿਰੇ ਕਿਹੜੇ? ਭਾਈ ਤਾਰੂ ਸਿੰਘ ਵਰਗੇ ਆਪ ਸ਼ਹੀਦ ਹੋਏ ਐ, ਬਾਬਾ ਦੀਪ ਸਿੰਘ ਵਰਗੇ, ਬਾਬੇ ਜਰਨੈਲ ਸਿੰਘ ਵਰਗੇ ਕਹਿੰਦੇ ਐ ਕਿਹੜੇ? ਉਹਨਾਂ ਨੇ ਕਿਤੇ ਅਰਦਾਸ ਨਹੀਂ ਕੀਤੀ ਵੀ ਲਓ ਜੀ ਹੁਣ ਗੁਰੂ ਰਾਮਦਾਸ ਜੀ ਤੁਹਾਡੇ ਹਰਿਮੰਦਰ ਸਾਹਿਬ ਜੀ ਸ਼ਹੀਦੀ ਪਹਿਰੇ ਲਾ ਦਿਓ, ਐ ਨਹੀਂ। ਕਹਿੰਦੇ ਆਜੋ ਸਿੰਘੋ ਮੋਰਚਾ ਸਾਂਭ ਲਓ, ਆਖੋ ਸਤਨਾਮ। ਐਂ ਹੁੰਦਾ ਫਿਰ। ਆਹ ਪਤਾ ਨਹੀਂ ਸਾਡੇ ਵਾਲੇ ਵੀ ਸ਼ਹੀਦੀ ਪਹਿਰੇ, ਤੇ ਉਹ ਸ਼ਹੀਦੀ ਪਹਿਰਿਆਂ ਤੋਂ ਐਸਾ ਕੰਮ ਚੱਲਿਆ ਆ ਪਿੰਡਾਂ 'ਚ ਕਈ ਬੀਬੀਆਂ ਨੇ ਸ਼ਹੀਦੀ ਪਹਿਰੇ ਲਾਏ ਪਏ ਨੇ, ਕੋਈ ਕਿਤੇ ਲਾਈ ਜਾਂਦਾ, ਕੀ ਹੋ ਗਿਆ? ਮੇਰੇ 'ਚ ਬਾਬਾ ਦੀਪ ਸਿੰਘ ਆਉਂਦਾ, ਕੋਈ ਕਹਿੰਦਾ ਮੇਰੇ 'ਚ ਸਾਹਿਬਜ਼ਾਦੇ ਆਉਂਦੇ ਆ, ਕੋਈ ਕਹਿੰਦਾ ਜੀ ਮੇਰੇ 'ਚ ਪਤਾ ਨਹੀਂ ਕਿਹਦੀਆਂ ਕਿਹਦੀਆਂ ਚੌਂਕੀਆਂ ਚੜ੍ਹੀ ਫਿਰਦੇ ਆ ਲੋਕ।
ਮੈਨੂੰ ਕੌਣ, ਮੈਨੂੰ ਰਾਤ ਨੂੰ ਬਾਜਾਂ ਵਾਲਾ ਦਿਸਦਾ, ਮੈਨੂੰ ਬਾਬਾ ਦੀਪ ਸਿੰਘ ਦਿਸਦਾ। ਲੈ ਤੈਨੂੰ ਰਜਾਈ ਵੀ ਦਿਖਦੀ ਨਹੀਂ ਪਈ, ਤੈਨੂੰ ਦਿਸਦਾ ਬਾਜਾਂ ਵਾਲਾ। ਦਿਸਦਾ ਵੀ ਰਾਤ ਨੂੰ ਹੀ ਇਹਨਾਂ ਨੂੰ ਸਾਰਿਆਂ ਨੂੰ, ਰਾਤ ਨੂੰ ਹੀ ਦਿਸਦਾ। ਮੇਰੇ 'ਚ ਬਾਬਾ ਦੀਪ ਸਿੰਘ ਆ ਵੜਿਆ, ਲੈ ਦੱਸ। ਐਦਾਂ ਦੇ ਬੰਦੇ ਆ ਜੀ ਵੇਖੇ। ਸੋ ਇਸ ਕਰਕੇ ਭਾਈ ਐਦਾਂ ਦੀਆਂ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਨਾ ਕਰਿਆ ਕਰੋ। ਆਖੇ ਫਿਰ ਮੇਰੇ ਤੋਂ ਪੁੱਛੋ, ਫਿਰ ਕੀ ਪੁੱਛਣਾ ਹੈ? ਐ ਫਿਰ ਬਹਿ ਜਾਣਗੇ, ਸਿਰ ਜਿਹਾ ਹਿਲਾ ਕੇ ਮਾੜਾ ਜਿਹਾ ਲਾਲ ਜਿਹਾ ਮੂੰਹ ਕਰ ਲੈਣਗੇ। ਤਜਰਬਾ ਹੁੰਦਾ ਉਹਨਾਂ ਨੂੰ, ਐ ਹਿੱਲ ਕੇ ਜੇ ਬਾਹਲਾ ਐ ਜੇ ਕਰਕੇ ਫਿਰ ਹਾਂ ਬਈ, ਹਾਂ ਬਈ, ਦੱਸੋ ਬਈ। ਫਿਰ ਅਗਲਾ ਡਰਿਆ ਡਰਿਆ ਐ ਡਰਾ ਤੇ ਗੱਲਾਂ ਹੀ ਇਦਾਂ ਦੀਆਂ ਕਰਦੇ ਨੇ, ਬੰਦੇ ਨੂੰ ਤਜਰਬਾ ਹੈ। ਐ ਇੰਨੀ ਉੱਚੀ ਬੋਲਣਗੇ, ਚੀਕ ਜੀ ਮਾਰ ਕੇ, ਬੰਦਾ ਵੈਸੇ ਹੀ ਦਹਿਲ ਜਾਂਦਾ ਉਹਦੀਆਂ ਗੱਲਾਂ ਸੁਣ ਕੇ, ਡਰ ਜਾਂਦਾ ਵੀ ਪਤਾ ਨਹੀਂ ਹੁਣ ਕੀ ਕਹੂ। ਫਿਰ ਇੰਨਾ ਡਰਾ ਕੇ ਜੇ ਬੰਦੇ ਨੂੰ, ਦੱਸ ਬਈ, ਦੱਸ ਤੇਰਾ ਕੰਮ ਕੀ ਹੈ, ਐ ਹੋ ਜੂ ਫਿਰ ਤੇਰਾ। ਵੀ ਲੈ ਦੱਸ, ਬਾਬੇ ਦੀਪ ਸਿੰਘ ਵਰਗੇ ਲੋਕਾਂ ਦੇ ਗੋਡੇ ਮੋਢੇ ਠੀਕ ਕਰਦੇ ਫਿਰਦੇ ਨੇ। ਮੱਝ ਨਹੀਂ ਜੀ ਮਿਲਦੀ, ਬਾਬਾ ਦੀਪ ਸਿੰਘ ਦੀ ਕਿਰਪਾ। ਤੇ ਬਾਬਾ ਦੀਪ ਸਿੰਘ ਕਹਿੰਦੇ ਚੱਲ ਤੇਰੀ ਮੱਝ ਵੀ। ਜੇ ਆਊ ਬਾਬਾ ਦੀਪ ਸਿੰਘ, ਪੰਥ ਦੇ ਕਿੱਡੇ ਕਿੱਡੇ ਕੰਮ ਕਰਨ ਵਾਲੇ ਪਏ, ਕਿੰਨਾ ਕੁਝ ਕਰਨ ਵਾਲਾ ਪਿਆ, ਵੀ ਆਹੀ ਕੁਝ ਕਰੂ ਬਾਬਾ ਦੀਪ ਸਿੰਘ। ਮੈਂ ਬਸ ਆ ਕੁਝ ਕਰੀ ਜਾਂਦਾ। ਤੇ ਸਾਡੇ ਵਰਗਾ ਜੇ ਮਾੜੀ ਜਿਹੀ ਸੱਚੀ ਗੱਲ ਕਹਿ ਦੇ ਫਿਰ ਡਾਂਗਾ ਚੁੱਕ ਲੈਂਦੇ ਨੇ ਵੀ ਲਓ ਜੀ ਮਾਰ ਦਿਓ ਜੀ, ਗਲਤ ਪ੍ਰਚਾਰ। ਹੁਣ ਤੁਸੀਂ ਸਾਰਾ ਪ੍ਰਚਾਰ ਸੁਣਿਆ, ਪੂਰਾ 2-2.5 ਘੰਟੇ ਸੁਣ ਲਿਆ, ਦੱਸੋ ਕਿਹੜਾ ਗਲਤ ਪ੍ਰਚਾਰ ਹੋਇਆ ਹੁਣ ਤੱਕ? ਆ ਜਿਹੜੇ 2.5 ਘੰਟੇ ਲਾਏ ਨੇ, ਕਿਹੜਾ ਗਲਤ ਪ੍ਰਚਾਰ ਕੀਤਾ? ਗੁਰਬਾਣੀ ਦੀ ਕਥਾ ਸੁਣੀ ਹੈ, ਕਿੰਨੇ ਸ਼ਬਦ ਆਪਾਂ ਵਿਚਾਰ ਲਏ। ਇਹ ਗੁਰਬਾਣੀ ਦੀ ਕਥਾ ਨੂੰ ਕਹਿੰਦੇ ਕੂੜ ਪ੍ਰਚਾਰ। ਇਹ ਕੂੜ ਹੈ, ਇਹ ਝੂਠ ਹੈ, ਕੋਈ ਗਲਤ ਗੱਲਾਂ ਨੇ ਕੋਈ ਦੱਸੋ। ਜੇ ਕੋਈ ਗਲਤ ਗੱਲ ਕੀਤੀ ਹੈ ਤਾਂ ਜਵਾਬ ਦੇ ਦਿਓ ਮੈਨੂੰ ਵੀ ਆਹ ਗਲਤ ਗੱਲ ਕੀਤੀ ਹੈ। ਕਿਸੇ ਨੂੰ ਕੋਈ ਸ਼ੱਕ ਹੋਵੇ ਮੈਂ ਜੋ ਅੱਜ ਸੁਣਾਇਆ, ਦੱਸੋ ਵੀ ਆਹ ਗੱਲ ਗਲਤ ਹੈ, ਝੂਠ ਹੈ, ਕੂੜ ਦੀ ਕਥਾ ਹੈ, ਇਹ ਦੱਸੋ। ਗੁਰਬਾਣੀ ਦਾ ਗਿਆਨ ਲੈਣਾ, ਦਿਮਾਗ ਨੂੰ ਡਿਵੈਲਪ ਕਰਨਾ, ਮਾਈਂਡ ਡਿਵੈਲਪ ਕਰਨਾ ਭਾਈ, ਆਪ ਬਾਣੀ ਪੜ੍ਹੋ, ਆਪ ਸੁਣੋ, ਬਸ। ਹਾਂ, ਗੱਪ ਕਹਾਣੀਆਂ ਨਹੀਂ ਮੇਰੇ ਤੋਂ ਸੁਣਾਈਆਂ ਜਾਣੀਆਂ। ਵੀ ਜੇ ਤੁਸੀਂ ਕਹੋ ਵੀ ਮੇਰੇ ਵਰਗਾ ਇਹ ਸੁਣਾਵੇ ਇੱਥੇ ਬਹਿ ਕੇ, ਲਓ ਜੀ ਫਿਰ ਸਾਡੇ ਕੋਲੇ ਬੀਬੀ ਆ ਗਈ, ਅਸੀਂ ਅਰਦਾਸ ਕਰਤੀ, ਦੋ ਮੁੰਡੇ ਹੋ ਗਏ। ਸਾਡੇ ਕੋਲ ਜੀ ਭਾਈ ਫਿਰ ਆ ਗਿਆ, ਬੰਦਾ ਆ ਗਿਆ, ਉਹ ਤੁਰ ਨਹੀਂ ਸੀ ਸਕਦਾ, ਮੈਂ ਅਰਦਾਸ ਕਰਤੀ, ਲੈ ਹੁਣ ਭੱਜਿਆ ਫਿਰਦਾ। ਉਹਨੂੰ ਦਿਸਦਾ ਨਹੀਂ ਸੀ, ਮੈਂ ਅਰਦਾਸ ਕਰਤੀ, ਲੈ ਉਹਨੂੰ ਦਿਸਣ ਲੱਗ ਗਿਆ। ਇਹ ਕੋਈ ਗੱਲਾਂ ਨੇ ਯਾਰ ਕਰਨ ਵਾਲੀਆਂ? ਇਹ ਤੇ ਡਾਕਟਰ ਆ ਕੇ ਬਹਿ ਜੂ ਇੱਥੇ, ਕਹੂਗਾ ਮੈਂ 50 ਤੁਰਨ ਲਾਤੇ ਯਾਰ ਆਪਣੀ ਜ਼ਿੰਦਗੀ 'ਚ ਆਪਰੇਸ਼ਨ ਕਰ ਕਰਕੇ, ਪਤਾ ਨਹੀਂ ਕਿੰਨਿਆਂ ਕੁ ਦੀ ਰੀੜ੍ਹ ਦੀ ਹੱਡੀ ਦੇ ਮੈਂ ਆਪਰੇਸ਼ਨ ਕਰਤੇ, ਪਤਾ ਨਹੀਂ ਕੀ ਕੀ। ਆਹ ਗੱਲਾਂ ਯਾਰ ਤੁਸੀਂ ਗੁਰਬਾਣੀ ਦਾ ਗਿਆਨ ਜਿਹੜਾ ਉਹਨੂੰ ਸਹੀ ਢੰਗ ਨਾਲ ਦੱਸੋ ਲੋਕਾਂ ਨੂੰ। ਬਥੇਰਾ ਚਿਰ ਬੁੱਧੂ ਬਣ ਕੇ ਵੇਖ ਲਿਆ, ਹੁਣ ਨਹੀਂ ਹੋਇਆ ਜਾਂਦਾ। ਬਾਕੀ ਰਹੀ ਗੱਲ ਸੜ ਜੇ ਜ਼ਬਾਨ, ਮੈਂ ਤੇ ਕਹਿੰਦਾ ਸੜ ਜੇ, ਕੀੜੇ ਪੈ ਜਾਣ ਇਸ ਜ਼ਬਾਨ ਵਿੱਚ, ਰੱਬਾ ਪਾ ਦੀਂ, ਜਿੱਦਣ ਤੇਰੇ ਸੱਚੇ ਗਿਆਨ ਤੋਂ ਬਾਹਰ ਬੋਲੀਏ, ਇੱਕ ਅੱਖਰ ਬਾਹਰ ਨਾ ਬੋਲੀਏ।
ਸਤਿ ਸ੍ਰੀ ਅਕਾਲ।
ਕੀੜੇ ਪਾ ਦੀਂ, ਕੀੜੇ ਪਾ ਦੀਂ ਜ਼ਬਾਨ ਵਿੱਚ, ਪਰ ਅਸੀਂ ਸੱਚ ਬੋਲੀਏ, ਜੋ ਗੁਰਬਾਣੀ ਕਹਿੰਦੀ ਹੈ ਉਹੀ ਦੱਸੀਏ, ਲੋਕਾਂ ਨੂੰ ਡਿਵੈਲਪ ਕਰੀਏ, ਮਾਈਂਡ ਡਿਵੈਲਪ ਹੋਣ, ਤਰੱਕੀ ਸਾਡੀ ਹੋਵੇ, ਅਸੀਂ ਬੁੱਧੂ ਨਾ ਬਣਾਈਏ, ਬਸ ਅਸੀਂ ਬੁੱਧੂ ਨਾ ਬਣਾਈਏ।